ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਪੁਰਬ ਗੁਰਦੁਆਰਾ ਮਾਤਾ ਤ੍ਰਿਪਤਾ ਜੀ ਤਲਵੰਡੀ ਚੌਧਰੀਆਂ ਵਿਖੇ ਗੁਰਦੁਆਰਾ ਪ੍ਰਬੰਧਕ ਕਮੇਟੀ, ਪ੍ਰਵਾਸੀ ਭਾਰਤੀ ਅਤੇ ਸਮੂਹ ਨਗਰ ਨਿਵਾਸੀਆਂ ਦੇ ਸਹਿਯੋਗ ਨਾਲ ਬੜੀ ਸ਼ਰਧਾ ਅਤੇ ਉਤਸ਼ਾਹ ਨਾਲ ਮਨਾਇਆ ਗਿਆ। ਸ੍ਰੀ ਅਖੰਡ ਪਾਠ ਸਾਹਿਬ ਪਾਠ ਦੇ ਭੋਗ ਪਾਏ ਗਏ, ਉਪਰੰਤ ਸੁੰਦਰ ਦੀਵਾਨ ਸਜਾਏ ਗਏ, ਜਿਸ ਵਿੱਚ ਕਥਾਵਾਚਕ ਭਾਈ ਸਰਬਜੀਤ ਸਿੰਘ ਢੋਟੀਆਂ ਅਤੇ ਭਾਈ ਮਨੋਹਰ ਸਿੰਘ ਨੇ ਕੀਰਤਨ ਕਰਕੇ ਸੰਗਤਾਂ ਗੁਰੂ ਸ਼ਬਦਾਂ ਨਾਲ ਜੋੜਿਆ। ਗੁਰਬਾਣੀ ਉਚਾਰਨ ਮੁਕਾਬਲਿਆਂ ਵਿੱਚ ਪਹਿਲਾ, ਦੂਜਾ ਅਤੇ ਤੀਜਾ ਸਥਾਨ ਹਾਸਲ ਕਰਨ ਵਾਲੇ ਬੱਚਿਆਂ ਨੂੰ ਗੁਰੂ ਘਰ ਦੀ ਬਖਸ਼ੀਸ਼, ਸਿਰੋਪਾਉ ਅਤੇ ਨਕਦ ਇਨਾਮ ਦੇ ਕੇ ਸਨਮਾਨਿਤ ਕੀਤਾ। ਸਨਮਾਨਯੋਗ ਸ਼ਖਸੀਅਤਾਂ ਅਤੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਮਾਲੀ ਮਦਦ ਕਰਨ ਵਾਲੇ ਪ੍ਰਾਣੀਆਂ ਨੂੰ ਵੀ ਸਿਰੋਪਾਉ ਦੇ ਕੇ ਸਨਮਾਨਿਤ ਕੀਤਾ ਗਿਆ। ਗੁਰਦੁਆਰਾ ਪ੍ਰਧਾਨ ਪ੍ਰਿੰਸੀਪਲ ਸੁਖਦੇਵ ਸਿੰਘ ਸੰਧੂ ਨੇ ਦੇਸ਼ ਵਿਦੇਸ਼ ਬੈਠੇ ਪੰਜਾਬੀਆਂ ਨੂੰ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਪੁਰਬ ਦੀਆਂ ਵਧਾਈਆਂ ਦਿੱਤੀਆਂ। ਸੁਲਤਾਨਪੁਰ ਲੋਧੀ ਤੋਂ ਪੱਤਰਕਾਰ ਵਿਕਰਮ ਤਲਵੰਡੀ ਦੀ ਵਿਸ਼ੇਸ਼ ਰਿਪੋਰਟ।
ਨੂੰ ਕਿਹਾ ਜਾਂਦਾ ਹੈ। ਇਹੀ ਤਾਂ ਤਿਆਗ ਹੈ, ਕੱਲਾ ਨਾਂ ਤਿਆਗ ਵੱਲ ਨਹੀਂ। ਜਿੱਦਣ ਉਹਨਾਂ ਦੇ ਸਾਹਮਣੇ ਉਹਨਾਂ ਦਾ ਭਤੀਜਾ, ਭਾਵ ਗੁਰੂ ਹਰਗੋਬਿੰਦ ਸਾਹਿਬ ਦਾ ਪੋਤਰਾ ਬਾਬਾ ਹਰ ਰਾਏ, ਗੁਰੂ ਹਰ ਰਾਏ, ਉਹ ਗੁਰਤਾ ਗੱਦੀ ਤੇ ਬਹਿਣ ਲੱਗੇ ਨਾ, ਤੇ ਵੇਖੋ ਕਿੰਨੀ ਕਮਾਲ ਦੀ ਗੱਲ ਕਿ ਪੋਤਰਾ ਸੱਤਵੇਂ ਜਾਮੇ 'ਚ ਬਹਿ ਰਿਹਾ ਤੇ ਪੁੱਤ ਦੀ ਵਾਰੀ ਨੌਵੇਂ ਜਾਮੇ 'ਚ। ਤੇ ਨਹੀਂ ਤਾਂ ਬਾਬੇ ਬਾਪੂ ਨੇ ਵਿਰੋਧ ਕੀਤਾ ਬਾਕੀ ਹੈ, ਤੇ ਫਿਰ ਬੰਦਾ ਸੱਚਮੁੱਚ ਹੀ ਸੂਰਮਾ ਹੈ। ਜੇ ਭਗਤੀ ਨਹੀਂ ਤੇ ਬੰਦਾ ਐਵੇਂ ਸੂਰਮਾ ਨਹੀਂ ਬਣ ਸਕਦਾ। ਮਹਾਰਾਜ ਵਰਗਾ ਨਾ ਕੋਈ ਭਗਤ, ਨਾ ਕੋਈ ਸੂਰਮਾ ਤੇ ਨਾ ਕੋਈ ਦਾਨੀ ਧੰਨ ਗੁਰੂ ਗੋਬਿੰਦ ਸਿੰਘ ਵਰਗਾ। ਤੋ ਉਹਨਾਂ ਦੇ ਪਿਤਾ ਜੀ ਦੀ ਗੱਲ ਕਰੀਏ ਤੇ ਏਡਾ ਵੱਡਾ ਤਿਆਗ, ਅੱਜ ਪੌਣੇ ਚਾਰ ਸਾਲ ਦੀ ਉਮਰ ਹੋ ਗਈ ਤੇ ਪਹਿਲੀ ਵਾਰ ਆਪਣੇ ਪੁੱਤਰ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਮੁਖ ਤੱਕਿਆ। ਮੈਂ ਸਿੰਘ ਸ਼ਬਦ ਕਹਾਂਗਾ ਸਤਿਕਾਰ ਨਾਲ, ਹਾਲਾਂਕਿ ਪਹਿਲਾ ਨਾਮ ਗੋਬਿੰਦ ਰਾਏ ਇਤਿਹਾਸ ਵਿੱਚ ਲਿਖਿਆ, ਪਰ ਜਦੋਂ ਬੁਲਾਰਾ ਗੁਰੂ ਗੋਬਿੰਦ ਸਿੰਘ ਦੀ ਕਥਾ ਕਰਦਾ ਹੈ ਫਿਰ ਅਸੀਂ ਰਾਏ ਨਹੀਂ ਕਹਿ ਸਕਦੇ, ਫਿਰ ਅਸੀਂ ਸਤਿਕਾਰ ਨਾਲ ਸਿੰਘ ਹੀ ਕਹਾਂਗੇ। ਤੋ ਸਾਧ ਸੰਗਤ ਜੀ, ਜਦੋਂ ਮਹਾਰਾਜ ਸੱਚੇ ਪਾਤਸ਼ਾਹ ਦਾ ਇਤਿਹਾਸ ਪੜ੍ਹੀਏ, ਸੱਚਮੁੱਚ ਹੀ ਆਗਮਨ ਹੋਇਆ, ਸੋਨੇ ਦੇ ਭੰਗੂੜੇ 'ਚ ਪਾਇਆ ਗਿਆ। ਕਿਉਂ? ਇਹ ਬਾਦਸ਼ਾਹ ਜੋ ਸੀ ਤੇ ਦਰਵੇਸ਼ ਏਡੇ ਵੱਡੇ, ਮਾਂ ਨੇ ਇੱਕ ਹੱਥ 'ਚ ਕੰਗਣ ਪਾ ਕੇ ਬਾਹਰ ਖੇਡਣ ਭੇਜਿਆ ਤੇ ਜਦੋਂ ਗੰਗਾ ਦੇ ਕਿਨਾਰੇ ਖੇਡਦਿਆਂ ਖੇਡਦਿਆਂ ਗਏ, ਆਪਣੇ ਹੱਥ 'ਚੋਂ ਸੋਨੇ ਦਾ ਕੰਗਣ ਲਾਹ ਕੇ ਨਦੀ 'ਚ ਸਿੱਟ ਦਿੱਤਾ। ਪਤਾ ਲੱਗਾ ਮਾਂ ਗੁਜਰੀ ਨੂੰ, ਉਹਨੇ ਬੁਲਾ ਕੇ ਕਿਹਾ, ਬੇਟਾ ਕੰਗਣ ਕਿੱਥੇ ਸਿੱਟਿਆ? ਤੇ ਨਾਲ ਲਿਜਾ ਕੇ ਕਹਿਣ ਲੱਗੇ, ਆਓ ਮਾਂ ਜੀ ਦੱਸਾਂ, ਜੇ ਕੱਲਾ ਬਾਦਸ਼ਾਹ ਹੁੰਦਾ ਤੇ ਸੋਨੇ ਨੂੰ ਹਿੱਕ ਨਾ ਲਾ ਕੇ ਰੱਖਦਾ, ਏਡਾ ਵੱਡਾ ਦਰਵੇਸ਼ ਹੈ ਜਿਹਨੂੰ ਸੋਨੇ ਦੀ ਵੀ ਪਰਵਾਹ ਕੋਈ ਨਹੀਂ। ਤੇ ਆਪਣੇ ਦੂਜੇ ਹੱਥ ਚੋਂ ਕੰਗਣ ਲਾਹ ਕੇ ਕਿਹਾ ਮਾਂ ਗੁਜਰੀ ਨੂੰ, ਮਾਂ ਮੈਂ ਐਸ ਜਗ੍ਹਾ ਦੇ ਉੱਤੇ ਕੰਗਣ ਸਿੱਟਿਆ। ਸਾਧ ਸੰਗਤ, ਇਹਦਾ ਮਤਲਬ ਕਿ ਗੁਰੂ ਸਾਹਿਬ ਸੋਨੇ ਨਾਲ ਨਹੀਂ, ਮਹਾਰਾਜ ਸਾਨੂੰ ਤੇ ਸਰਬਲੋਹ ਨਾਲ ਜੋੜਦਾ ਹੈ।
ਤੇ ਆਹ ਜਿਹੜੇ ਪੰਜ ਕਕਾਰ ਦਿੱਤੇ ਨੇ, ਇਹਦੇ ਚ ਕੜਾ ਸਰਬਲੋਹ ਦਾ ਪਵਾਇਆ, ਸੋਨੇ ਦਾ ਨਹੀਂ ਪਵਾਇਆ। ਉਹਦਾ ਕਾਰਨ ਸੀ ਕਿ ਗੁਰੂ ਗੋਬਿੰਦ ਸਿੰਘ ਦਾ ਸਿੱਖ ਅਮੀਰ ਵੀ ਹੋ ਸਕਦਾ ਹੈ ਤੇ ਗੁਰੂ ਗੋਬਿੰਦ ਸਿੰਘ ਦਾ ਸਿੱਖ ਕੱਖਾਂ ਦੀ ਕੁੱਲੀ ਚੋਂ ਵੀ ਪੈਦਾ ਹੋ ਸਕਦਾ ਹੈ। ਤੇ ਜਦੋਂ ਕਿਤੇ ਅੰਮ੍ਰਿਤ ਛਕਣਗੇ, ਸੰਗਤ ਵਿੱਚ ਬੈਠਿਆਂ ਕਿਸੇ ਦੇ ਮਨ 'ਚ ਇਹ ਨਾ ਆਵੇ ਕਿ ਮੈਂ ਗਰੀਬ ਹਾਂ, ਜੇ ਕਿਤੇ ਮੈਂ ਅਮੀਰ ਹੁੰਦਾ ਤੇ ਮੈਂ ਵੀ ਗੁਰੂ ਗੋਬਿੰਦ ਸਿੰਘ ਦੀ ਖੰਡੇ ਦੀ ਪੌਲ ਲੈ ਲੈਂਦਾ। ਇਸ ਕਰਕੇ ਉਹਨਾਂ ਸੋਨੇ ਦਾ ਨਹੀਂ, ਉਹਨਾਂ ਨੇ ਸਰਬਲੋਹ ਦੇ ਕੜੇ ਪਵਾਏ ਆਪਣੇ। ਫਿਰ ਅੱਗੇ ਵੇਖੋ, ਬਾਦਸ਼ਾਹ ਏਡੇ ਵੱਡੇ ਨੇ ਕਿ ਉੱਥੇ ਰਾਜਿਆਂ ਦੀ, ਨਵਾਬਾਂ ਦੀ ਸਵਾਰੀ ਲੰਘਦੀ ਹੈ। ਹੱਥ ਜੋੜ ਕੇ ਛੇਵੇਂ ਪਾਤਸ਼ਾਹ ਨੂੰ ਕਿਹਾ, ਮਹਾਰਾਜ ਮੇਰੇ ਲਈ ਕੀ ਹੁਕਮ? ਤੇ ਸੱਚੇ ਪਾਤਸ਼ਾਹ ਕਹਿੰਦੇ, ਤੁਸੀਂ ਬਾਬੇ ਬਕਾਲੇ ਦੀ ਧਰਤੀ ਤੇ ਚਲੇ ਜਾਓ। ਫਿਰ ਮਹਾਰਾਜ ਨੇ ਬਾਬੇ ਬਕਾਲੇ ਛੱਬੀ ਸਾਲ ਨੌ ਮਹੀਨੇ ਤੇ ਤੇਰਾਂ ਦਿਨ ਬੰਦਗੀ ਕੀਤੀ, ਕਿਉਂਕਿ ਬੰਦਗੀ ਚੋਂ ਹੀ ਸਭ ਕੁਝ ਨਿਕਲਦਾ ਹੈ, ਭਗਤੀ ਚੋਂ ਹੀ ਸਭ ਕੁਝ ਨਿਕਲਦਾ ਹੈ। ਜਿਹੜੇ ਬੰਦੇ ਵੱਡੇ ਵੱਡੇ ਸੂਰਮੇ ਹੋਏ, ਉਹਦਾ ਕਾਰਨ ਇਹ ਸੀ ਕਿ ਉਹਨਾਂ ਕੋਲ ਭਗਤੀ ਸੀ। ਨਿਰੀਆਂ ਫੋਕੀਆਂ ਗੱਲਾਂ ਕਰਨ ਵਾਲਾ ਬੰਦਾ ਮੌਤ ਵੇਖ ਕੇ ਡੋਲ ਜਾਂਦਾ।
ਪਟਨਾ ਸ਼ਹਿਰ, ਪਟਨਾ ਸ਼ਹਿਰ ਵਿਖੇ ਪਵੈ ਕਈ ਪ੍ਰਕਾਸ਼ ਹਮਾਰਾ ਭਇਓ, ਕਈ ਪ੍ਰਕਾਸ਼ ਹਮਾਰਾ ਭਇਓ। ਜਬ ਹੀ ਜਾਤ ਤ੍ਰਿਵੇਣੀ ਪਾਰੇ। ਤਿੰਨ ਨਦੀਆਂ, ਤ੍ਰਿਵੇਣੀ ਨਦੀ, ਦਾਦੀ ਨਾਨਕੀ, ਮਾਮਾ ਕਿਰਪਾਲ ਚੰਦ, ਮਾਤਾ ਗੁਜਰ ਕੌਰ ਜੀ, ਇਹ ਤ੍ਰਿਵੇਣੀ ਦੇ ਕੰਢੇ ਤੇ ਇਕੱਠੇ ਹੋਏ ਆ ਤੇ ਕੁੱਖ।
ਹਾਂਜੀ, ਔਰ ਸਪੀਕਰ ਦੀ ਸੇਵਾ ਨਿਭਾਈ ਹੈ ਗੁਰਮੁਖ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਹਿਬ ਕਮਾਲ ਗੁਰੂ ਗੋਬਿੰਦ ਸਿੰਘ ਜੀ ਦਾ ਗੁਰਪੁਰਬ ਦੇ ਪ੍ਰਕਾਸ਼ ਉਤਸਵ ਦੇ ਸੰਬੰਧ ਵਿੱਚ ਨਗਰ ਸੰਗਤਾਂ ਵੱਲੋਂ ਗੁਰਦੁਆਰਾ ਸਾਹਿਬ ਵਿਖੇ ਅਖੰਡ ਪਾਠ ਸਾਹਿਬ ਜੀ ਦੇ ਗੁਰਪੁਰਬ ਦੇ ਸੰਬੰਧ ਵਿੱਚ ਭੋਗ ਪਾਏ ਗਏ। ਉਹਨਾਂ ਦਾ ਜਸ ਕੀਰਤਨ ਗਾਇਆ ਗਿਆ ਔਰ ਉਹਨਾਂ ਦੇ ਜੀਵਨ ਬਾਰੇ ਵਿਸਥਾਰ ਸਹਿਤ ਬੱਚਿਆਂ ਨੂੰ, ਸੰਗਤਾਂ ਨੂੰ ਚਾਨਣਾ ਪਾਇਆ ਗਿਆ। ਇਸ ਵਿੱਚ ਭਾਈ ਸਰਬਜੀਤ ਸਿੰਘ ਜੀ ਝੋਟੀਆਂ ਵਾਲਿਆਂ, ਰਾਗੀ ਮਨੋਹਰ ਮਨੋਹਰ ਸਿੰਘ ਜੀ ਨੇ ਬੜੇ ਵਿਆਖਿਆਪੂਰਨ ਸੰਗਤਾਂ ਨੂੰ ਸੰਬੋਧਨ ਕੀਤਾ ਔਰ ਗੁਰੂ ਸਾਹਿਬ ਦੇ ਕੌਤਕਾਂ ਬਾਰੇ ਵਿਸਥਾਰ ਸਹਿਤ ਚਾਨਣਾ ਪਾ ਕੇ ਸੰਗਤਾਂ ਨੂੰ ਉਹਨਾਂ ਦੇ ਜੀਵਨ ਬਿਰਤਾਂਤ ਬਾਰੇ ਜਾਣਕਾਰੀ ਦਿੱਤੀ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।